ਚਾਬੀ ਕਿਹਦੇ ਕੋਲ ਲੱਗੂਗਾ ਨਾਲ, ਤੁਸੀਂ ਨਾਲ ਖਲੋਣਾ ਵਾ। ਉਹ ਚੱਕ ਸਾਡਾ ਬੰਦਾ। ਹਾਂ, ਚੈੱਕ ਕਰ ਲਓ ਤੁਸੀਂ ਕੋਲ ਖਲੋ ਕੇ।
ਇਹਦੇ ਕੋਲ ਸ਼ਰਾਬ ਫੜੀ ਗਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਐਕਸਾਈਜ਼ ਇੰਸਪੈਕਟਰ ਮਨਜੀਤ ਸਿੰਘ ਹੈ ਜੀ, ਤੇ ਇਹ ਅਸੀਂ ਉਨੱਤੀ ਪੇਟੀਆਂ ਜਿਹੜੀਆਂ ਹੈਗੀਆਂ, ਅਲੱਗ-ਅਲੱਗ ਬ੍ਰਾਂਡ ਜਿਹੜੇ ਹੈਗੇ ਆ, ਉਹ ਅੱਜ ਸਵੇਰੇ ਮਾਰਨਿੰਗ ਕੋਈ ਸਾਢੇ ਕੁ ਪੰਜ ਛੇ ਵਜੇ ਦੇ ਆਸ-ਪਾਸ ਸਾਨੂੰ ਕੋਈ ਇਨਫੋਰਮੇਸ਼ਨ ਸੀਗੀ। ਕਾਫੀ ਟਾਈਮ ਤੋਂ ਅਸੀਂ ਇਹ ਜਿਹੜਾ ਹੈਗਾ ਰੇਕੀ ਕਰ ਰਹੇ ਸੀਗੇ ਤੇ ਅੱਜ ਫਾਈਨਲੀ ਸਾਡੇ ਕੋਲੇ ਜਿਹੜਾ ਹੈਗਾ ਇਹ ਹਾਈਵੇ ਦੇ ਉੱਤੇ ਹੀ ਇਹ ਬੰਦਾ ਕਾਬੂ ਆ ਗਿਆ। ਅਸੀਂ ਨਾਕਾ ਲਗਾਇਆ ਸੀਗਾ ਤੇ ਇਹਨੇ ਦੌੜਨ ਦੀ ਕੋਸ਼ਿਸ਼ ਕੀਤੀ ਆ, ਪਰ ਸਾਡੀ ਪੁਲਿਸ ਅਤੇ ਸਾਡੇ ਨਾਲ ਜਿਹੜੇ ਸਾਥੀ ਉਹਨਾਂ ਦੀ ਮੁਸਤੈਦੀ ਨਾਲ ਇਹ ਜਿਹੜਾ ਕਾਬੂ ਆ ਗਿਆ। ਫਿਰ ਅਸੀਂ ਇਹਨੂੰ ਪੁੱਛਿਆ ਸਾਰਾ ਤੇ ਹੁਣ ਅਗਲੀ ਪ੍ਰੋਸੈਸ ਵਾਸਤੇ ਜਿਹੜਾ ਹੈਗਾ ਇੱਥੇ ਪਰਚੇ ਪਰ- ਪਰਚੇ ਦਾ ਪ੍ਰੋਸੈਸ ਜਿਹੜਾ ਹੋਊਗਾ ਅਗਲਾ ਕਰਾਂਗੇ।
ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸਰ ਇਹ?
ਇਹ ਤਾਂ ਕਾਫੀ ਦੇਰ ਤੋਂ ਕੰਮ ਕਰ ਰਿਹਾ। ਹੁਣ ਇਹਦਾ ਅਗਲਾ ਇਨਵੈਸਟੀਗੇਸ਼ਨ ਦਾ ਵਿਸ਼ਾ ਵਿਸ਼ਾ ਵਾ, ਪੁਲਿਸ ਆਪਣੇ ਤੌਰ ਤੇ ਇਨਵੈਸਟੀਗੇਟ ਕਰੂਗੀ। ਅਸੀਂ ਵੀ ਇਹਨੂੰ ਪੁੱਛ ਰਹੇ ਹਾਂ। ਅੱਜ ਫਿਲਹਾਲ ਦੀ ਘੜੀ ਇਹਨੇ ਇਹ ਦੱਸਿਆ ਕਿ ਮੈਂ ਮਜੀਠੇ ਤੋਂ ਇਹ ਜਿਹੜੀ ਹੈਗੀ ਹੈ ਸਾਰੀ ਸ਼ਰਾਬ ਲੈ ਕੇ ਆਇਆ
ਅਤੇ ਪਹਿਲਾਂ ਕੋਈ ਪਰਚੇ ਗਏ ਸੀਗੇ?
ਹਾਂ, ਪਹਿਲਾਂ ਵੀ ਪਰਚੇ ਹੈਗੇ ਇਹਦੇ ਤੇ, ਪਹਿਲਾਂ ਵੀ ਪਰਚੇ।
ਕਿੱਥੋਂ ਰਹਿਣ ਵਾਲਾ ਸਰ?
ਇਹ ਇੱਥੇ ਲੋਕਲ ਹੀ ਰਹਿਣ ਵਾਲਾ ਜੀ ਇਹ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਜੇ ਤੁਹਾਡੇ ਕੋਲ ਸ਼ਰਾਬ ਫੜੀ ਗਈ, ਇਹਦੇ ਬਾਰੇ ਕੀ ਕਹਿਣਾ?
ਇੰਸਪੈਕਟਰ ਰਵਿੰਦਰ ਬਾਜਵਾ ਤੇ ਮੇਰੇ ਨਾਲ ਐਕਸਾਈਜ਼ ਇੰਸਪੈਕਟਰ ਮਨਜੀਤ ਸਿੰਘ ਜੀ। ਅ, ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਜੋ ਅ, ਸਤ ਅ, ਜਸਵੰਤ ਸਿੰਘ ਉਰਫ ਬੱਬੂ ਸਨ of Sukhdev Singh ਹੈ, ਇਹ ਕਾਫੀ ਲੰਮੇ ਸਮੇਂ ਤੋਂ ਜੋ ਨਜਾਇਜ਼ ਸ਼ਰਾਬ ਦੀ ਤਸਕਰੀ ਦੇ ਤੇ ਸ਼ਾਮਲ ਹੈ ਤੇ ਇਹ ਮਜੀਠੇ ਸਰਕਲ ਤੋਂ ਮਾਲ ਲੈ ਕੇ ਆ ਰਿਹਾ ਹੈ। ਸੋ ਜਿਸ ਦੇ ਤਹਿਤ ਅੱਜ ਤਕਰੀਬਨ ਆਪਾਂ ਸ- ਸਵੇਰ ਦੇ ਸਾਢੇ ਪੰਜ ਵਜੇ ਨਾਕਾ ਲਾਇਆ ਹੋਇਆ ਸੀ ਜੀਟੀ ਰੋਡ ਨਜ਼ਦੀਕ ਕਿੰਗ ਐਵਨਿਊ ਫਰੀਡਮ ਰਿਜ਼ੋਰਟ ਦੇ ਲਾਗੇ, ਮਕਬੂਲਪੁਰਾ ਏਰੀਆ ਪੈਂਦਾ ਏ। ਸੋ ਜਦੋਂ ਆਪਾਂ ਇਹਦੀ ਗੱਡੀ ਅ, ਜਿਸ ਦਾ ਨੰਬਰ P B zero two A R two nine three nine, ਉਹਦੀ ਆਪਾਂ ਚੈਕਿੰਗ ਕੀਤੀ ਤਾਂ ਤਕਰੀਬਨ ਸਾਨੂੰ ਉਨੱਤੀ ਕੇਸਿਸ ਜਿਹੜੇ ਵੱਖ-ਵੱਖ ਬ੍ਰਾਂਡ ਦੇ ਉਹ ਸਾਨੂੰ ਬਰਾਮਦ ਹੋਏ ਆ, ਜਿਨ੍ਹਾਂ ਵਿੱਚੋਂ ਕਿੰਗ ਗੋਲਡ ਦੇ ਦਸ ਕੇਸ ਬਰਾਮਦ ਕੀਤੇ ਆ, ਸਿਗਨੇਚਰ ਦੇ ਦੋ ਕੇਸ ਬਰਾਮਦ ਕੀਤੇ ਆ, ਰੋਇਲ ਚੈਲੰਜ ਉਹਦੇ ਪੰਜ ਕੇਸ ਬਰਾਮਦ ਕੀਤੇ ਆ, ਮੈਕਡਾਵਲ ਬ੍ਰਾਂਡ ਦੇ ਪੰਜ ਕੇਸ ਬਰਾਮਦ ਕੀਤੇ ਆ, ਇੰਪੀਰੀਅਲ ਬਲੂ ਉਹਦੇ ਦੋ ਕੇਸ ਬਰਾਮਦ ਕੀਤੇ ਆ, ਫਸਟ ਚੋਇਸ ਇਹਦਾ ਇੱਕ ਕੇਸ ਬਰਾਮਦ ਕੀਤਾ ਤੇ ਸਟਰਲਿੰਗ ਰਿਜ਼ਰਵ ਇਹਦੇ ਦੋ ਕੇਸ ਬਰਾਮਦ ਕੀਤੇ ਆ।
ਇਹਦੇ ਕਿੰਨੇ ਕੁ ਪਰਚੇ ਪਹਿਲਾਂ ਹੈਗੇ?
ਪਹਿਲਾਂ ਵੀ ਕਾਫੀ ਪਰਚੇ ਨੇ ਇਸ ਸ਼ਖਸ ਦੇ ਨਾਂ ਤੇ। ਇਹ ਰਹਿਣ ਵਾਲਾ ਹੈ ਹਕੀ ਅਹ ਹਕੀਮਾ ਗੇਟ ਫਕੀਰ ਸਿੰਘ ਕਲੋਨੀ ਦਾ ਰਹਿਣ ਵਾਲਾ ਹੈ ਤੇ ਪਹਿਲਾਂ ਵੀ ਕਾਫੀ ਪਰਚੇ ਨੇ ਇਸ ਸ਼ਖਸ ਦੇ ਖਿਲਾਫ।
ਇਹਦਾ ਰਿਮਾਂਡ ਲੈ ਕੇ ਕੋਸ਼ਿਸ਼ ਕਰਾਂਗੇ ਇਨਵੈਸਟੀਗੇਸ਼ਨ ਜਿਹੜੀ ਹੈਗੀ ਪ੍ਰੋਪਰ ਕੀਤੀ ਜਾਵੇ ਕਿ ਕਿੱਥੋਂ ਇਹ ਲੈ ਕੇ ਆਇਆ, ਕਿੰਨੀ ਕੁ ਦੇਰ ਦਾ ਕੰਮ ਕਰਦਾ, ਕਿੰਨੇ ਪਰਚੇ ਆ।
ਜੀ ਜੀ
ਜਿੰਨਾ ਕੋਲ ਲੈ ਕੇ ਆਉਂਦਾ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏਗੀ?
ਬਿਲਕੁਲ ਜੀ, ਬਿਲਕੁਲ ਬਿਲਕੁਲ ਕੀਤੀ ਜਾਵੇਗੀ।
ਬਿਲਕੁਲ ਕੀਤੀ ਜਾਊ।
ਆਪਣਾ ਨਾਮ ਦੱਸ ਕੇ ਤੁਹਾਡੇ ਵੱਲੋਂ ਸ਼ਰਾਬ ਫੜੀ ਗਈ, ਇਹਦੇ ਬਾਰੇ ਕੀ ਕਹਿਣਾ?
ਠੀਕ, ਮੇਰਾ ਨਾਂ ਜੀ ਸਨੀ ਸਲਵਾਨ ਹੈ ਜੀ। ਹਯਾਤ ਗਰੁੱਪ ਰਿੰਪਲ ਗਰੁੱਪ ਦੇ ਅੰਡਰ ਆਉਂਦਾ। ਕੱਲ੍ਹ ਸਾਨੂੰ ਕੋਈ ਇਨਫੋਰਮੇਸ਼ਨ ਹੈਗੀ ਸੀ, ਨਾਲ ਸਾਡੇ ਐਕਸਾਈਜ਼ ਇੰਸਪੈਕਟਰ ਸਾਹਿਬ ਸਾਡੇ ਨਾਲ, ਆਪਾਂ ਚੈਕਿੰਗ ਦੇ ਦੌਰਾਨ ਮੌਕੇ 'ਤੇ ਆਪਾਂ ਬੰਦਾ ਜਿਹੜਾ ਇਹ ਕਾਬੂ ਕੀਤਾ। ਤੇ ਪਹਿਲਾਂ ਵੀ ਇਹ ਕੰਮ ਕਰਦਾ ਰਿਹਾ ਬਾਰ ਦੋ ਚਾਰ ਵਾਰ ਪਹਿਲਾਂ ਵੀ ਸਾਡੇ ਕੋਲ ਇਨਫੋਰਮੇਸ਼ਨ ਸੀ। ਚਲੋ ਕੱਲ੍ਹ ਸਾਡੇ ਕਾਬੂ ਆਇਆ ਇਹ ਬੰਦਾ।
ਤੇ ਕਿੰਨੇ ਕੁ ਪੇਟੀਆਂ ਫੜੀ ਗਈਆਂ?
ਇਹ ਤਕਰੀਬਨ ਜੀ ਪੱਚੀ ਤੋਂ ਤੀਹ ਪੇਟੀਆਂ ਦੇ ਵਿੱਚ ਹੈ ਜੀ, ਉਨੱਤੀ ਪੇਟੀਆਂ ਬਣਦੀਆਂ ਜੀ।
ਕਿੰਨੇ ਕੁ ਤਰ੍ਹਾਂ ਦੇ ਬ੍ਰਾਂਡ ਹੈਗੇ?
ਪੰਜ ਤਰ੍ਹਾਂ ਦੇ ਬ੍ਰਾਂਡ ਜੇ, ਮੈਕਡਾਵਲ, ਕਿੰਗ ਗੋਲਡ, ਸਿਗਨੇਚਰ, ਰੋਇਲ ਸਟੈਗ, ਆਰ ਸੀ ਤੇ ਇੱਕ ਸਟਰਲਿੰਗ ਬੀ ਸੈਵਨ।
ਅਗਲੀ ਕਾਰਵਾਈ ਕੀ ਕੀਤੀ ਜਾਏਗੀ?
ਅੱਗੇ ਜੀ ਮਹਿਕਮਾ ਕਰ ਰਿਹਾ ਜੀ, ਐਕਸਾਈਜ਼ ਮਹਿਕਮਾ ਨਾਲ ਆ, ਬਣਦਾ ਜਿਹੜਾ ਜੀ ਇੱਥੇ ਪਰਚਾ ਦਰਜ ਹੋਊਗਾ।
ਹਾਂਜੀ ਸਰ, ਕੀ ਨਾਮ ਆਪਣਾ?
Inspector Harprakash Singh, S H O Maqboolpura duty ਕਰ ਰਹੇ ਨਿਭਾ ਰਹੇ ਹਾਂ ਜੀ। ਅੱਜ ਸਾਡੀ ਪੁਲਿਸ ਪਾਰਟੀ ਵੱਲੋਂ ਜੁਆਇੰਟਲੀ ਐਕਸਾਈਜ਼ ਡਿਪਾਰਟਮੈਂਟ ਨਾਲ ਅਸੀਂ ਨਾਕਾ ਲਾਇਆ ਸੀਗਾ R R B hotel G T road 'ਤੇ, ਜਿੱਥੇ ਜਸਵੰਤ ਸਿੰਘ ਬੱਬੂ ਨਾਂ ਦਾ ਵਿਅਕਤੀ ਆ, ਉਸ ਪਾਸੋਂ ਉਸਦੀ ਗੱਡੀ ਹੋਂਡਾ ਸਿਟੀ ਵਿੱਚੋਂ ਉਨੱਤੀ ਪੇਟੀਆਂ ਸ਼ਰਾਬ ਵੱਖ-ਵੱਖ ਬ੍ਰਾਂਡ ਦੀਆਂ ਰਿਕਵਰ ਕੀਤੀਆਂ ਤੇ ਅਸੀਂ ਐਕਸਾਈਜ਼ ਐਕਟ ਦੇ ਅਧੀਨ ਜਿਹੜੀ ਐਫ ਆਈ ਆਰ ਰਜਿਸਟਰ ਕਰ ਰਹੇ ਹਾਂ।
ਸਰ, ਹੋਰ ਵੀ ਕੋਈ ਇਸ 'ਤੇ ਕੋਈ ਪਰਚੇ ਹੈਗੇ ਇਸ ਦੇ ਉੱਪਰ?
ਇਹਦੇ 'ਤੇ ਪਹਿਲਾਂ ਵੀ ਪਰਚੇ ਨੇ ਐਕਸਾਈਜ਼ ਐਕਟ ਦੇ, ਪਹਿਲਾਂ ਵੀ ਇਹੀ ਕੰਮ ਕਰ ਰਿਹਾ ਕਾਫੀ ਚਿਰ ਤੋਂ।
ਸਰ, ਕੱਲੀ ਇਹਦੇ ਕੋਲ ਕੱਲੀ ਸ਼ਰਾਬ ਹੀ ਬਰਾਮਦ ਹੋਈ ਜਾਂ ਹੋਰ ਕੋਈ ਨਸ਼ੀਲਾ ਪਦਾਰਥ ਵੀ ਬਰਾਮਦ ਹੋਇਆ?
ਨਹੀਂ, ਫਿਲਹਾਲ ਤੇ ਇਹਦੇ ਕੋਲੋਂ ਜਿਹੜੀ ਆ ਸ਼ਰਾਬ ਉਨੱਤੀ ਪੇਟੀਆਂ ਬਰਾਮਦ ਹੋਈ ਆ। ਇਹਦੀ ਫਰਦਰ ਇਨਵੈਸਟੀਗੇਸ਼ਨ ਕਰਾਂਗੇ, ਇਹਦੇ ਬੈਕਵਰਡ ਲਿੰਕ ਕਿੱਥੋਂ ਸ਼ਰਾਬ ਲੈ ਕੇ ਆਉਂਦਾ ਜਾਂ ਅੱਗੇ ਕਿਸ ਕਿਸ ਨੂੰ ਇਹ ਵੇਚਦਾ।
ਸਰ, ਇਸ 'ਤੇ ਕੀ ਅਗਲੀ ਕਾਰਵਾਈ ਦਾ?
ਐਫ ਆਈ ਆਰ ਕਰ ਰਹੇ ਹਾਂ, ਐਕਸਾਈਜ਼ ਐਕਟ ਦੇ ਅਧੀਨ ਜਿਹੜਾ ਇੱਥੇ ਪਰਚਾ ਦਿੱਤਾ ਜਾਊਗਾ।